ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਚੌਥਾ। ਰਾਮ ਜਨਾ ਮਿਲ ਭਇਆ ਆਨੰਦਾ, ਹਰ ਨੀਕੀ ਕਥਾ ਸੁਨਾਏ। ਦੁਰਮਤ ਮੈਲ ਗਈ ਸਭ ਨੀਕਲ, ਸਤ ਸੰਗਤ ਮਿਲ ਬੁੱਧ ਪਾਏ। ਰਾਮ ਜਨ ਗੁਰਮਤਿ ਰਾਮ ਬੁਲਾਏ।
ਰਾਮ ਪਦ ਤੇ ਵਿਸਰਾਮ ਲਾ ਦੇਣਾ ਹੈ। ਰਾਮ ਜਨ ਗੁਰਮਤਿ ਰਾਮ ਬੋਲਾਏ।
ਜੋ ਜੋ ਸੁਣੈ ਕਹੈ ਸੋ ਮੁਕਤਾ, ਰਾਮ ਜਪਤ ਸੋਹਾਇ। ਰਹਾਉ। ਜੇ ਵੱਡ ਭਾਗ ਹੋਵਹਿ ਮੁਖ ਮਸਤਕ, ਹਰ ਰਾਮ ਜਨਾ ਭੇਟਾਇ।
ਢਾਇ ਢੱਡਾ ਨਹੀਂ ਬੋਲਣਾ, ਭੇਟਾਇ।
ਜੇ ਵੱਡ ਭਾਗ ਹੋਵਹਿ ਮੁਖ ਮਸਤਕ, ਹਰ ਰਾਮ ਜਨਾ ਭੇਟਾਇ। ਦਰਸ਼ਨ ਸੰਤ ਦੇਹੁ ਕਿਰਪਾ ਕਰ ਕਿਰਪਾ।
ਦਰਸ਼ਨ ਸੰਤ ਦੇਹ ਕਰ ਕਿਰਪਾ।
ਦਰਸ਼ਨ ਸੰਤ ਦੇਹੁ ਕਰ ਕਿਰਪਾ, ਸਭ ਦਾਲਦ ਦੁਖ ਲਹਿ ਜਾਏ। ਹਰ ਕੇ ਲੋਗ RAM ਜਨ ਨੀਕੇ, ਭਾਗਹੀਣ ਨਾ ਸੁਖਾਏ। ਜਿਉ ਜਿਉ RAM ਕਹਿ ਜਨ ਊਚੇ, ਨਰ ਨਿੰਦਕ ਡੰਸ ਲਗਾਏ। ਤ੍ਰਿਗ ਤ੍ਰਿਗ ਨਰ ਨਿੰਦਕ, ਤ੍ਰਿਗ ਤ੍ਰਿਗ ਨਰ ਨਿੰਦਕ, ਜਿਨ ਜਨ ਨਹੀਂ ਭਾਏ, ਹਰ ਕੇ ਸਖਾ ਸਖਾਏ।
ਤ੍ਰਿਗ ਤ੍ਰਿਗ ਨਰ ਨਿੰਦਕ, ਇੱਥੇ ਠਮਕ। ਜਿਨ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ, ਜਿਨ ਜਨ ਇਕੱਠਾ ਨਹੀਂ ਕਹਿ ਦੇਣਾ। ਤ੍ਰਿਗ ਤ੍ਰਿਗ ਨਰ ਨਿੰਦਕ ਜਿਨ ਜਨ ਨਹੀਂ ਪਾਏ, ਇੱਥੇ ਵਿਸਰਾਮ ਹੈ। ਹਰ ਕੇ ਸਖਾ ਸਖਾਇ।
ਸੇ ਹਰ ਕੇ ਚੋਰ ਵੇ ਮੁਖ ਕਾਲੇ।
ਵੇਮੁਖ ਮੁਖ ਕਾਲੇ।
ਸੇ ਹਰ ਕੇ ਚੋਰ ਵੇ ਮੁਖ ਮੁਖ ਕਾਲੇ, ਜਿਨ ਗੁਰ ਕੀ ਪੈਜ ਨਾ ਪਾਏ। ਦਇਆ ਦਇਆ ਕਰ ਰਾਖੋ ਹਰ ਜੀਉ, ਹਮ ਦੀਨ ਤੇਰੀ ਸਰਣਾਏ। ਹਮ ਬਾਰਕ ਤੁਮ ਪਿਤਾ ਪ੍ਰਭ ਮੇਰੇ, ਜਨ ਨਾਨਕ ਬਖਸ਼ ਮਿਲਾਏ।
ਰਾਮ ਕਲੀ ਮਹੱਲਾ ਚੌਥਾ। ਹਰ ਕੇ ਸਖਾ ਸਾਧ ਜਨ ਨੀਕੇ, ਤਿਨ ਉਪਰ ਹਾਥ ਵਤਾਵੈ।
ਹਾਥ ਨਹੀਂ ਕਹਿਣਾ, ਪੂਲਾ ਹੀ ਬੋਲਣਾ, ਹਾਥ।
ਗੁਰਮੁਖ ਸਾਧ ਸੇਈ ਪ੍ਰਭ ਭਾਏ, ਕਰ ਕਿਰਪਾ ਆਪ ਮਿਲਾਵੈ। RAM ਮੋ ਕਉ ਹਰ ਜਨ ਮੇਲ ਮਨ ਭਾਵੈ।
RAM ਇੱਥੇ ਵਿਸਰਾਮ ਲਾ ਦੇਣਾ। ਮੋਹ ਕੋ ਹਰ ਜਨ ਮੇਲ ਮਨ ਭਾਵੈ। ਮੋਹ ਕੋ ਸੰਬੰਧਕ, ਹਰ ਜਨ ਵੀ ਸੰਬੰਧਕ ਹੈ, ਮੇਲ ਪਦ ਤੇ ਠਹਿਰਾ ਦੇਣਾ। ਮੋਹ ਕੋ ਹਰ ਜਨ ਮੇਲ ਮਨ ਭਾਵੈ।
ਅਮਿਓ ਅਮਿਓ ਹਰ ਰਸ ਹੈ ਮੀਠਾ, ਮਿਲ ਸੰਤ ਜਨਾ ਮੁਖ ਪਾਵੈ। ਰਹਾਉ। ਹਰ ਕੇ ਲੋਗ RAM ਜਨ ਊਤਮ, ਮਿਲ ਊਤਮ ਪਦਵੀ ਪਾਵੈ।
ਮੇਲ ਊਤਮ ਪਦਵੀ ਪਾਵੈ, ਮੇਲ ਪਦ ਤੇ ਯਮਕ ਹੈ।
ਹਮ ਹੋਵਤ ਚੇਰੀ ਦਾਸ ਦਾਸਣ ਕੀ, ਮੇਰਾ ਠਾਕੁਰ ਖੁਸ਼ੀ ਕਰਾਵੈ। ਸੇਵਕ ਜਨ ਸੇਵਹਿ ਸੇ ਵਡ ਭਾਗੀ, ਰਿਦ ਮਨ ਤਨ ਪ੍ਰੀਤ ਲਗਾਵੈ। ਬਿਨ ਪ੍ਰੀਤੀ ਕਰਹਿ ਬਹੁ ਬਾਤਾ, ਕੂੜ ਬੋਲ ਕੂੜੋ ਫਲ ਪਾਵੈ। ਮੋ ਕਉ ਧਾਰ ਕਿਰਪਾ ਜਗ ਜੀਵਨ ਦਾਤੇ, ਹਰ ਸੰਤ ਪੱਗੀ ਲੇ ਪਾਵੈ।
ਮੋਹ ਕਉ ਧਾਰ ਕਿਰਪਾ ਇੱਥੇ ਠਮਕ, ਜਗ ਜੀਵਨ ਦਾਤੇ ਇੱਥੇ ਵਿਸਰਾਮ। ਹਰ ਸੰਤ ਪਗੀ ਲੈ ਪਾਵੈ, ਪਗੀ ਪੋਲਾ ਬੋਲਣਾ।
ਹਉ ਕਾਟੋ ਕਾਟ ਬਾੜ ਸਿਰ ਰਾਖੋ, ਜਿਤ ਨਾਨਕ ਸੰਤ ਚੜ ਆਵੈ।
ਰਾਮਕਲੀ ਮਹੱਲਾ ਚੌਥਾ। ਜੇ ਵੱਡ ਭਾਗ ਹੋਵੈ ਵੱਡ ਮੇਰੇ, ਜਨ ਮਿਲਦਿਆ ਢਿੱਲ ਨਾ ਲਾਈਐ। ਹਰ ਜਨ ਅੰਮ੍ਰਿਤ ਕੁੰਟ ਸਰ ਨਿੱਕੇ, ਵੱਡ ਭਾਗੀ ਤਿਤ ਨਾਵਾਈਐ। ਹਰ ਜਨ ਇਸ ਸੰਬੰਧਕ ਪਾਠ ਹੈ, ਇੱਥੇ ਯਮਕ ਲਾ ਦੇਣੀ ਹੈ। ਅੰਮ੍ਰਿਤ ਕੁੰਟ ਸਰ ਨੀਕੇ, ਇੱਥੇ ਵਿਸਰਾਮ। ਵੱਡ ਭਾਗੀ ਤਿਤ ਨਾਵਾਈਐ, ਨਾਵਾਈਐ ਭਾਰਾ ਉਚਾਰਨ ਕਰਨਾ। ਰਾਮ ਮੋਕਉ ਹਰ ਜਨ ਕਰੈ ਲਾਈਐ, ਹਉ ਪਾਣੀ ਪੱਖਾ ਪੀਸੋ ਸੰਤ ਆਗੈ। ਪਗ ਮਲ ਮਲ ਧੂਰ ਮੁਖ ਲਾਈਐ। ਰਹਾਉ। ਹਰ ਜਨ ਵੱਡੇ ਵੱਡੇ ਵੱਡ ਉੱਚੇ, ਜੋ ਸਤਿਗੁਰ ਮੇਲ ਮਿਲਾਈਐ। ਸਤਿਗੁਰ ਜੇ ਵੱਡਾ ਅਵਰ ਨ ਕੋਈ, ਮਿਲ ਸਤਿਗੁਰ ਪੁਰਖ ਧਿਆਈਐ। ਸਤਿਗੁਰ ਸਰਣ ਪਰੇ ਤਿਨ ਪਾਇਆ, ਮੇਰੇ ਠਾਕੁਰ ਲਾਜ ਰਖਾਈਐ।
ਇਕ ਆਪਣਾ ਸੁਆਏ ਆਏ ਬਹਿ ਗੁਰ ਆਗੈ, ਜਿਉ ਬਗਲ ਸਮਾਧ ਲਗਾਈਐ। ਬਗੁਲਾ ਕਾਗ ਨੀਚ ਕੀ ਸੰਗਤ, ਜਾਏ ਕਰੰਗ ਬਿਖੂ ਮੁਖ ਲਾਈਐ। ਨਾਨਕ ਮੇਲ ਮੇਲ ਪ੍ਰਭ ਸੰਗਤ, ਮਿਲ ਸੰਗਤ ਹੰਸ ਕਰਾਈਐ।
ਰਾਮਕਲੀ ਮਹੱਲਾ ਚੌਥਾ। ਸਤਿਗੁਰ ਦਇਆ ਕਰਹੁ ਹਰ ਮੇਲਹੁ, ਮੇਰੇ ਪ੍ਰੀਤਮ ਪ੍ਰਾਨ ਹਰ ਰਾਇਆ। ਹਮ ਚੇਰੀ ਹੋਇ ਲੱਗਹਿ ਗੁਰ ਚਰਣੀ, ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ।
ਹਮ ਚੇਰੀ ਹੋਏ ਲੱਗਹਿ ਗੁਰ ਚਰਨੀ, ਇੱਥੇ ਵਿਸਰਾਮ। ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ।
RAM ਮੈਂ ਹਰ ਹਰ ਨਾਮ ਮਨ ਭਾਇਆ।
RAM ਇੱਥੇ ਵਿਸਰਾਮ ਹੈ। ਮੈਂ ਇੱਥੇ ਯਮਕ ਲਾ ਦੇਣੀ ਹੈ। ਮੈਂ ਹਰ ਹਰ ਨਾਮ ਮਨ ਭਾਇਆ।
ਮੈਂ ਹਰ ਬਿਨ ਅਵਰ ਨਾ ਕੋਈ ਬੇਲੀ, ਮੇਰਾ ਪਿਤਾ ਮਾਤਾ ਹਰ ਸਖਾਇਆ। ਰਹਾਉ। ਮੇਰੇ ਇਕ ਖਿਨ ਪ੍ਰਾਨ ਨ ਰਹੈ ਬਿਨ ਪ੍ਰੀਤਮ।
ਮੇਰੇ ਇੱਕ ਖਿਨ ਪ੍ਰਾਨ, ਇੱਥੇ ਠਮਕ, ਨ ਰਹੈ ਬਿਨ ਪ੍ਰੀਤਮ।
ਮੇਰੇ ਇਕ ਖਿਨ ਪ੍ਰਾਨ ਨ ਰਹੈ ਬਿਨ ਪ੍ਰੀਤਮ, ਬਿਨ ਦੇਖੇ ਮਰਹਿ ਮੇਰੀ ਮਾਇਆ। ਧੰਨ ਧੰਨ ਵੱਡ ਭਾਗ ਗੁਰ ਸਰਣੀ ਆਏ, ਹਰ ਗੁਰ ਮਿਲ ਦਰਸ਼ਨ ਪਾਇਆ। ਮੈਂ ਅਵਰ ਨਾ ਕੋਈ ਸੂਝੈ ਬੂਝੈ, ਮਨ ਹਰ ਜਪ ਜਪਉ ਜਪਾਇਆ। ਨਾਮਹੀਨ ਫਿਰਹਿ ਸੇ ਨਕਟੇ, ਤਿਨ ਘਾਸ ਘਾਸ ਨੱਕ ਵਢਾਇਆ। ਮੋ ਕੋ ਜਗ ਜੀਵਨ ਜੀਵਾਲ ਲੈ ਸੁਆਮੀ, ਰਿਦ ਅੰਤਰ ਨਾਮ ਵਸਾਇਆ। ਨਾਨਕ ਗੁਰੂ ਗੁਰੂ ਹੈ ਪੂਰਾ, ਮਿਲ ਸਤਿਗੁਰ ਨਾਮ ਧਿਆਇਆ।
ਰਾਮ ਕਲੀ ਮਹੱਲਾ ਚੌਥਾ। ਸਤਿਗੁਰ ਦਾਤਾ ਵੱਡਾ ਵੱਡ ਪੁਰਖ ਹੈ, ਜਿਤ ਮਿਲਿਐ ਹਰ ਉਰ ਧਾਰੇ। ਜੀ ਅਦਾਨ ਗੁਰਪੁਰ।
ਉਰ ਧਾਰੇ ਸੰਬੰਧਕ ਪਾਠ ਹੈ। ਜਿਤ ਮਿਲਿਆ ਹਰ ਉਰ ਧਾਰੇ।
ਜੀ ਦਾਨ ਗੁਰ ਪੂਰੈ ਦੀਆ, ਹਰ ਅੰਮ੍ਰਿਤ ਨਾਮ ਸਮਾਰੇ। ਰਾਮ ਗੁਰ ਹਰ ਹਰ ਨਾਮ ਕੰਠ ਧਾਰੇ।
ਇਹ ਰਾਮ ਪਦ ਤੇ ਵਿਸਰਾਮ ਲਾਉਣਾ ਹੈ। ਰਾਮ ਗੁਰ ਹਰ ਹਰ ਨਾਮ, ਇੱਥੇ ਠਮਕ, ਕੰਠ ਧਾਰੇ।
ਗੁਰਮੁਖ ਕਥਾ ਸੁਣੀ ਮਨ ਭਾਈ, ਧੰਨ ਧੰਨ ਵੱਡ ਭਾਗ ਹਮਾਰੇ।
ਧੰਨ ਧੰਨ ਵੱਡ ਭਾਗ ਹਮਾਰੇ।
ਰਹਾਉ। ਕੋਟ ਕੋਟ ਤੇ ਤੀਸ ਧਿਆਵਹਿ, ਤਾ ਕਾ ਅੰਤ ਨਾ ਪਾਵਹਿ ਪਾਰੇ। ਹਿਰਦੈ ਕਾਮ ਕਾਮਨੀ ਮਾਗਹਿ, ਰਿੱਧ ਮਾਗਹਿ ਹਾਥ ਪਸਾਰੇ। ਹਰ ਜਸ ਜਪ ਜਪ ਵੱਡਾ ਵਡੇਰਾ, ਗੁਰਮੁਖ ਰਖੋ ਉਰ ਉਰ ਧਾਰੇ।
ਇਹ ਔਰ ਵੱਖਰਾ ਹੈ, ਰਾਰੇ ਨੂੰ ਸਿਹਾਰੀ ਲੱਗੀ ਹੋਈ ਹੈ। ਜਿੱਥੇ ਰਾਰੇ ਨੂੰ ਸਿਹਾਰੀ ਹੋਵੇ ਉਹ ਵੱਖਰਾ ਉਚਾਰਨ ਕਰਨਾ ਔਰ ਧਾਰੇ, ਜਿੱਥੇ ਰਾਰੇ ਨੂੰ ਸਿਹਾਰੀ ਨਾ ਹੋਵੇ ਉਹ ਸੰਬੰਧਕ ਬੋਲਣਾ ਹੈ।
ਜੇ ਵੱਡ ਭਾਗ ਹੋਵਹਿ ਤਾ ਜਪੀਐ, ਹਰ ਭੌਜਲ ਪਾਰ ਉਤਾਰੇ।
ਹਰ ਭੌਜਲ ਪਾਰ ਉਤਾਰੇ।
ਹਰ ਜਨ ਨਿਕਟ ਨਿਕਟ ਹਰ ਜਨ ਹੈ, ਹਰ ਰਾਖੈ ਕੰਠ ਜਨ ਧਾਰੇ। ਨਾਨਕ ਪਿਤਾ ਮਾਤਾ ਹੈ ਹਰ ਪ੍ਰਭ, ਹਮ ਬਾਰਕ ਹਰ ਪ੍ਰਤਪਾਰੇ।
ਨਾਨਕ ਪਿਤਾ ਮਾਤਾ ਹੈ ਹਰ ਪ੍ਰਭ, ਇੱਥੇ ਵਿਸਰਾਮ। ਹਮ ਬਾਰਿਕ ਹਰ ਪ੍ਰਤਪਾਰੇ, ਬਾਰਿਕ ਰਾਰੇ ਦੇ ਸਿਹਾਰੀ ਬੋਲਣੀ ਹੈ।
ਰਾਗ ਰਾਮ ਕਲੀ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ।
ਕਰਹੁ, ਹਾਹੀ ਹੂੜਾ ਨਹੀਂ ਲਾ ਦੇਣੀਆਂ। ਕਿਰਪਾ ਕਰਹੁ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨ ਵਿਚਾਰਹੁ ਕੋਈ।
ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਮੇਰੇ ਮਨ ਸਤਿਗੁਰ ਸੇਵ ਸੁਖ ਹੋਈ, ਜੋ ਇੱਛਹੁ ਸੋਈ ਫਲ ਪਾਵਹੁ, ਫਿਰ ਦੂਖ ਨਾ ਵਿਆਪੈ ਕੋਈ।
ਫਿਰ ਦੁਖ ਨਾ ਵਿਆਪੈ ਕੋਈ।
ਰਹਾਉ। ਕਾਚੇ ਭਾਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ। ਜੈਸਾ ਲਿਖਤ ਲਿਖਿਆ ਧੁਰ ਕਰਤੈ।
ਜੈਸਾ ਲਿਖਤ ਲਿਖਿਆ ਧੁਰ ਕਰਤੈ।
ਜੈਸਾ ਲਿਖਤ ਲਿਖਿਆ ਧੁਰ ਕਰਤੈ, ਹਮ ਤੈਸੀ ਕਿਰਤ ਕਮਾਈ। ਮਨ ਤਨ ਥਾਪ ਕੀਆ ਸਭ ਆਪਣਾ, ਇਹੋ ਆਵਣ ਜਾਣਾ। ਜਿਨ ਦੀਆ ਸੋ ਚਿਤ ਨਾ ਆਵੈ, ਮੋਹ ਅੰਧ ਲਪਟਾਣਾ। ਜਿਨ ਕੀਆ ਸੋਈ ਪ੍ਰਭ ਜਾਣੈ, ਹਰ ਕਾ ਮਹਿਲ ਅਪਾਰਾ। ਭਗਤ ਕਰੀ ਹਰ ਕੇ ਗੁਣ ਗਾਵਾ, ਨਾਨਕ ਦਾਸ ਤੁਮਾਰਾ।
ਨਾਨਕ ਦਾਸ ਤੁਮਾਰਾ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।